ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜੀ Bhaana Sidhu ਦੀ ਵੀਡੀਓ ਲੈ ਕੇ। ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਹੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ Bhaana Sidhu ਨੇ ਕੀ ਅਪੀਲ ਕੀਤੀ ਸਾਰਿਆਂ ਦੇ ਅੱਗੇ। ਇੱਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਕੀ ਕਿਹਾ Bhaana Sidhu ਨੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ, ਆਓ ਤੁਹਾਨੂੰ ਝਲਕ ਮਰਾਉਂਦੇ ਹਾਂ ਵੀਡੀਓ ਤੇ। ਜੇਕਰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ।
ਨਾ ਤੁਸੀਂ ਉਸ ਸਮੇਂ ਨਾਲ ਲੜਨਾ ਸਿੱਖੋ। ਜਿਹੜਾ ਬੰਦਾ ਸੰਘਰਸ਼ ਕਰਦਾ, ਜਿਹੜਾ ਬੰਦਾ ਲੜਦਾ, ਉਹਦੇ ਹੱਕਾਂ ਲਈ ਲੜਦਾ, ਤਾਂ ਉਹ ਕੁਛ ਨਾ ਕੁਛ ਲੈ ਕੇ ਮਰਦਾ। ਜੇ ਹੁਣ ਘਰੇ ਬੈਠੀ ਰਹੂ, ਇਹ ਆਪਦੇ ਆਪ ਨੂੰ ਰੋਗ ਲਵਾਊਗੀ। ਹਜੇ ਦੀ ਉਮਰ ਬਾਈ ਸਾਲ ਦੀ ਹੈ ਕੁੜੀ ਦੀ,
ਹੁਣ ਇੱਥੇ ਆ ਕੇ ਰਾਤ ਨੂੰ ਗੋਲੀ ਲੈ ਕੇ ਇੱਥੇ ਫੇਰ ਪੈ ਗਈ।
ਬਾਈ ਸਾਲ ਦੀ ਇਹਦੀ ਉਮਰ ਹੈ। ਮੇਰੀ ਧਿਆਨ ਨਾਲ ਗੱਲ ਸੁਣ, ਹਜੇ ਇਹਦਾ ਸੱਤ ਸੱਠ ਸਾਲ ਦਾ ਵਿਆਹ ਕਰਨ ਨੂੰ ਹਜੇ ਕੁਝ ਨਹੀਂ ਹੁੰਦਾ। ਕਾਮਯਾਬੀ ਪੈਦਾ ਕਰਨ ਦੇ। ਜੇ ਤੂੰ ਹੁਣ ਕਹੇਂਗੀ ਇਹਦੇ ਨਾਲ ਇਹ ਏਜੰਟ ਤੋਂ ਠੱਗੀ ਮਰ ਗਈ, ਇਹ ਦਸ ਲੱਖ ਰੁਪਏ ਡੁੱਬ ਗਿਆ, ਤੂੰ ਕਹੇਂਗੀ ਤਾਂ ਮੈਂ ਵਿਆਹ ਕਰਦਾ ਨਾ, ਇਹਨੂੰ ਕਾਮਯਾਬ ਹੋਣ ਦੇ ਸਭ ਤੋਂ ਪਹਿਲਾਂ। ਮੇਰੀਆਂ ਭੈਣਾਂ ਦੀ ਮੈਂ ਹਰ ਇੱਕ ਥਾਂ ਤੇ ਉਦਾਹਰਨ ਦਿੰਦਾ, ਮੈਂ ਆਪਣੇ ਹਰ ਇੱਕ ਥਾਂ ਤੇ ਮੈਂ ਉਹਦੀ ਉਦਾਹਰਨ ਦਿੰਦਾ ਵੀ ਜਿਹੜੇ ਹਾਲਾਤ ਸਾਡੇ ਸੀ, ਅਸੀਂ ਉਹ ਹਾਲਾਤਾਂ ਨੂੰ ਢਾਹ ਢਾਹ ਕੇ ਨਿਕਲੇ। ਤਾਂ ਸਾਡੇ ਸਾਰੇ ਨਗਰ ਨੂੰ ਪੁੱਛ ਲੈ ਸਾਡੇ ਹਾਲਾਤ ਕੀ ਸੀ। ਸਾਡਾ ਮੇਰੀ ਭੈਣਾਂ ਨੇ ਚਾਰ ਸੌ ਰੁਪਏ ਦੇ ਸਕੂਲ 'ਚ ਪੜਾਉਣਾ ਸ਼ੁਰੂ ਕਰਿਆ ਹੋਇਆ, ਚਾਰ ਸੌ ਰੁਪਏ ਤੇ। ਫਿਰ ਉੱਥੇ ਸਕੂਲ 'ਚ ਪੜ੍ਹਾ ਕੇ ਆਉਣਾ, ਫਿਰ ਘਰੇ ਟਿਊਸ਼ਨ ਆਉਣੀ, ਫਿਰ ਆਪ ਪੜ੍ਹਨਾ। ਬਾਰ੍ਹਵੀਂ ਤੋਂ ਬਾਅਦ ਬੀਏ ਕੀਤੀ, ਬੀਐਡ ਕੀਤੀ, ਐਮਏ ਕੀਤੀ। ਮੇਰੀ ਮਾਂ ਦੁੱਧ ਪਾ ਕੇ ਫੀਸਾਂ ਭਰਦੀ ਰਹੀ ਸਾਡੇ, ਦੁੱਧ ਪਾ ਕੇ ਸਾਡੇ। ਮੈਂ ਹਰ ਇੱਕ ਨੂੰ ਦੱਸਦਾ ਵੀ, ਹਰ ਇੱਕ ਨੌਜਵਾਨ ਨੂੰ ਦੱਸਦਾ ਵੀ ਕਾਮਯਾਬ ਤੁਸੀਂ ਕਿਵੇਂ ਹੋਣਾ। ਜੇਕਰ ਤੁਸੀਂ ਨੌਜਵਾਨ ਜਿਹੜੀ ਕਿ ਕੋਈ ਮਾੜਾ ਸਮਾਂ ਆ ਗਿਆ, ਉਹ ਤੋਂ ਉਹ ਤੋਂ ਘਬਰਾ ਕੇ ਘਰੇ ਬਹਿ ਜਾਂਦੇ ਨੇਗੇ। ਜ਼ਿੰਦਗੀ 'ਚ ਹਰ ਇੱਕ 'ਚ ਦੁੱਖ ਆਉਂਦੇ ਨੇਗੇ। ਦੁੱਖ ਇੱਕ ਇਹ ਸਾਰਾ ਦਾ ਇੱਕ ਪ੍ਰਕਾਰ ਦਾ ਨਹੀਂ ਹੁੰਦਾ, ਅਲੱਗ-ਅਲੱਗ ਨੇ। ਹੁਣ ਇਹਦਾ ਘਰ ਵਾਲਾ ਛੱਡ ਕੇ ਕੈਨੇਡਾ ਭੱਜ ਗਿਆ ਹੈ, ਉਹਦਾ ਦੁੱਖ ਹੋਰ ਆ, ਮੇਰਾ ਦੁੱਖ ਹੋਰ ਆ, ਸਾਰਿਆਂ ਦੇ ਦੁੱਖ ਅਲੱਗ-ਅਲੱਗ ਨੇ। ਪਰ ਦੁੱਖਾਂ ਨਾਲ ਲੜਨਾ ਕਿਵੇਂ ਆ, ਸੰਘਰਸ਼ ਕਿਵੇਂ ਕਰਨਾ, ਮੈਂ ਉਹ ਵੀ ਇੱਕ ਨੌਜਵਾਨ ਨੂੰ ਸਿਖਾ ਰਿਹਾ। ਮੈਂ ਤਾਂ ਰੋਜ਼ ਦੱਸਦਾ ਵੀ ਇਹ ਸੰਘਰਸ਼ਾਂ ਨਾਲ ਆਪਾਂ ਕਿਵੇਂ ਲੜਨਾ, ਕਿਵੇਂ ਨਿਕਲਣਾ। ਤੁਸੀਂ ਹੁਣ ਤੂੰ ਮੇਰੀ ਮੇਰੀ ਸੁਣ ਲਈ ਨਾ, ਮੇਰੀ ਤੂੰ ਭੈਣ ਨੇ ਮੇਰੀ ਮੇਰੀ ਗੱਲ ਚੁੰਨੀ ਦੇ ਲੜ ਬੰਨ ਲਾ, ਠੀਕ ਹੈ ਨਾ ਗੱਲ ਵੀ ਮੇਰੇ ਇੱਕ ਭਰਾ ਨੇ ਗੱਲ ਕਹੀ ਸੀ। ਤੇ ਹੁਣ ਇੱਕ ਤਾਂ ਦੇਖ ਆਪਦੀ ਪੜ੍ਹਾਈ ਨਾਲ ਸ਼ੁਰੂ ਕਰਦੇ ਨਾਲ ਤੇ ਨਾਲ ਆਪਦੀ ਕੋਈ ਜੌਬ ਲੱਭ ਲਾ। ਕੰਮ ਤੈਨੂੰ ਪੰਜ ਦਸ ਹਜ਼ਾਰ ਰੁਪਏ ਮਿਲ ਜਾਣਾ। ਤੇਰਾ ਪਿੰਡ ਕਿੱਥੇ ਆ?
ਸੀਸਲਾ ਊਂ ਤਾਂ ਪੇਕੇ ਤਾਂ ਮੇਰੇ ਆਏ ਪੇ ਆਤਲੇ ਨੇ, ਵੱਡੇ ਆਤਲੇ।
ਅੱਛਾ, ਇਹਦਾ ਤੇਰੇ ਇਹਦੇ ਤੇਰਾ ਮੂੰਹ ਤੁਹਾਡਾ ਹੁਣ ਕਿੱਥੇ ਆ? ਉਹ ਰਹਿੰਦੀ ਕਿੱਥੇ?
ਹਾਂ, ਉਹ ਬੱਲੇ ਵਾਲਾ ਭਾਈ ਰੂਪੇ ਦੇ ਨਾਲ।
ਭਾਈ ਰੂਪੇ ਨਾਲ।
ਹਾਂ।
ਤੇਰੀ ਇੱਕ ਤਾਂ ਸਕੂਲ 'ਚ ਕਿਸੇ 'ਚ ਪੜਾਉਣਾ ਸ਼ੁਰੂ ਕਰ ਦੇ, ਵਧੀਆ ਇੱਜ਼ਤਦਾਰ ਨੌਕਰੀ ਹੈ, ਉੱਥੇ ਸਕੂਲ 'ਚ ਪੜਾਉਣਾ ਸ਼ੁਰੂ ਕਰ ਦੇ, ਨਾਲ ਆਪਦਾ ਪੜ੍ਹਨਾ ਸ਼ੁਰੂ ਕਰ ਦੇ। ਤੂੰ ਤਾਂ ਮੈਂ ਤਾਂ ਤੈਨੂੰ ਅਫਸਰ ਬਣਨ ਨਹੀਂ ਦੇਖਣਾ ਚਾਹੁੰਦਾ ਕਿ ਪੀਸੀਐਸ ਦੀ ਤਿਆਰੀ ਕਰ, ਮਾਰ ਇਹਦੇ ਗੋਲੀ ਆਈਲੈਟਸ ਦੇ, ਮਾਰ ਇਹ ਬਾਹਰ ਜਾਣ ਦੀ ਦੇ ਗੋਲੀ। ਤੂੰ ਕੁੜੀਆਂ ਤਾਂ ਪੰਜਾਬ ਦੀਆਂ ਇੰਨੀਆਂ ਕਾਬਲ ਨੇਗੀਆਂ ਬਹੁਤ ਜ਼ਿਆਦੇ, ਕੁੜੀਆਂ ਨੇ ਜਿਹੜੀਆਂ ਪੰਜਾਬ ਦੀਆਂ ਬਹੁਤ ਕਾਬਲ ਨੇਗੀਆਂ, ਤੂੰ ਤਾਂ ਪੀਸੀਐਸ ਵੱਡਾ ਅਫਸਰ ਬਣੇਗੀ ਪੰਜਾਬ ਦਾ। ਪੰਜਾਬ ਦੇ ਵਿੱਚ ਰਹੀ ਨਹੀਂ, ਇੱਕ ਮਿੰਟ ਹੋਰ ਗੱਲ ਸੁਣ ਲੈ, ਪੰਜਾਬ ਦੇ ਵਿੱਚ ਰਹੀ ਨਹੀਂ ਗਿਆ ਕੋਈ ਅਫਸਰ ਬਣਨ ਵਾਲਾ, ਪੰਜਾਬ ਸਾਰੇ ਬਾਹਰ ਭੱਜ ਗਏ। ਇਹ ਵੀ ਇੱਕ ਇੱਕ ਖੁੱਲਣਾ ਹੁਣ ਮੌਕਾ ਹੈ, ਸਾਰੇ ਨੌਜਵਾਨ ਤਾਂ ਬਾਹਰ ਭੱਜ ਗਏ। ਇੱਥੇ ਜਿਹੜੇ ਅਫਸਰ ਨੇ, ਜਿਹੜੇ ਅਸਾਮੀਆਂ ਨੇ, ਕੋਈ ਤਾਂ ਕੋਈ ਤਾਂ ਚੰਗੀ ਸਰਕਾਰ, ਕੋਈ ਤਾਂ ਚੰਗਾ ਸਿਸਟਮ ਆਊਗਾ, ਉਹਨਾਂ ਨੂੰ ਤੁਹਾਡੇ ਜਰੀਏ ਭਰੇ ਜਾਣਗੇ। ਉਹ ਕੋਈ ਦਿਖ ਰਿਹਾ ਪੜ੍ਹਿਆ ਲਿਖਿਆ ਚੰਗਾ ਨੌਜਵਾਨ ਇੱਥੇ ਪੰਜਾਬ ਦੇ ਵਿੱਚ?
ਨਹੀਂ ਵੀਰੇ, ਕੱਲੇ ਪਲੱਸ ਟੂ ਜੋਕਰੇ ਰਹਿ ਗਏ। ਉਹੀ ਗੱਲ ਅਹ ਰਿਣੀ ਚੁਣੀ ਹੁਣ ਦੋ ਸਾਲਾਂ ਦਾ ਵਿਆਜ ਨੌ ਲੱਖ ਦਾ ਮੇਰੇ ਸਿਰ ਪਈ ਜਾਂਦਾ।
ਹਾਂ
ਉਹ ਮੇਰੀ ਭੈਣ ਨੇ ਦਵਾਇਆ, ਭੈਣ ਨੂੰ ਗਾਹਾਂ ਜਵਾਕ ਘਰੋਂ ਬਾਹਰ ਕੱਢਣ ਨੂੰ ਤਿਆਰ ਹੋਏ ਪਏ ਨੇ।
ਹੈ ਜੀ।
ਆਪਦੇ ਕੋਲੇ ਮੇਰੀ ਜਿਹੜੀ ਅੱਧੀ ਕਿੱਲੀ ਆ, ਉਹਦੇ ਤੇ ਮੇਰੇ ਸਹੁਰੇ ਨੇ ਅਹ, ਲਿਮਟ ਚੁਕਾ ਰੱਖੀ ਆ ਮੇਰੇ ਦਿਓਰ ਦੇ ਮੁੰਡੇ ਨੇ।
ਮੈਂ ਹੁਣ ਤੈਨੂੰ ਜਿਹੜੀ ਗੱਲ ਸਮਝਾਉਣਾ ਹੀ ਆ ਇਹ ਜਦੋਂ ਇਹ ਮੈਂ ਕਿਵੇਂ ਗੁਜ਼ਾਰਾ ਕਰਿਆ ਹੋਇਆ ਮੈਨੂੰ ਸਾਰਾ ਕੁਝ ਪਤਾ ਹੈ। ਹੁਣ ਮੈਂ ਲੰਮਾ ਦੱਸਦਾ ਫਿਰ ਕਹਿਣਗੇ ਮੈਂ ਜਿਵੇਂ ਗੁਜ਼ਾਰਾ ਕਰਿਆ ਹੋਇਆ, ਜਿਵੇਂ ਕੰਮ ਨਹੀਂ, ਮੈਂ ਨੌ ਦਸ ਸਾਲ ਦਾ ਸੀ ਜਦੋਂ ਮੈਂ ਮੱਝਾਂ ਚਾਰਨ ਲੱਗਾ, ਮੈਂ ਕੰਮ ਨਹੀਂ ਕਦੇ ਵੀ ਛੱਡਿਆ, ਕੰਮ ਨਹੀਂ ਮੈਂ ਕਦੇ ਵੀ ਛੱਡਿਆ। ਨਾਲ ਮੈਂ ਦੋ ਚੀਜ਼ਾਂ ਹੁੰਦੀਆਂ ਨੇ ਕਾਮਯਾਬੀ ਦੀ ਥਿਉਰੀ, ਮੇਰੀ ਇੱਧਰ ਗੱਲ ਸੁਣ ਲੈ ਕੁੜੀਏ, ਧਿਆਨ ਨਾਲ ਗੱਲ ਸੁਣੀ ਭੈਣੇ। ਕਾਮਯਾਬ ਪਤਾ ਕਿਵੇਂ ਹੋ ਜਾਂਦਾ? ਇੱਕ ਤਾਂ ਤੁਸੀਂ ਉਹਦਾ ਕੰਮ ਕਰੋ ਤੇ ਨਾਲ ਅੱਗੇ ਵੱਡੇ ਕੰਮ ਨੂੰ ਹੱਥ ਮਾਰੋ। ਮੇਰਾ ਕੰਮ ਇਹ ਰਿਹਾ, ਮੈਂ ਉਹਦਾ ਛੋਟਾ ਕੰਮ ਵੀ ਨਾਲ ਕਰਦਾ ਰਿਹਾ, ਖੇਤੀਬਾੜੀ ਦਾ ਕੰਮ ਕਰਦਾ ਤੇ ਨਾਲ ਮੈਂ ਵੱਡੇ ਕੰਮ ਨੂੰ ਹੱਥ ਮਾਰਦਾ ਰਿਹਾ। ਸਰ ਜ਼ਿਆਦਾਤਰ ਨੌਜਵਾਨਾਂ ਦੀ ਸਮੱਸਿਆ ਇਹ ਬਣ ਗਈ ਵੀ ਜਦੋਂ ਵੱਡਾ ਕੰਮ ਮਿਲੂਗਾ ਆਪਾਂ ਉਹਦੀ ਵੱਡਾ ਕੰਮ ਹੀ ਕਰਾਂਗੇ, ਛੋਟਾ ਕੰਮ ਤਾਂ ਆਪਾਂ ਕਰਨਾ ਹੀ ਨਹੀਂ। ਜਿਹੜੀ ਸਮੱਸਿਆ ਹੈ ਵੀ ਆਪਾਂ ਛੋਟਾ ਕੰਮ ਤਾਂ ਕਰਨਾ ਹੀ ਨਹੀਂ। ਹੁਣ ਪੰਜਾਬ ਦੇ ਨੌਜਵਾਨਾਂ ਦੀ ਸਮੱਸਿਆ ਇਹ ਬਣ ਗਈ ਵੀ ਆਪਾਂ ਪੰਜਾਬ ਦਾ ਕੰਮ ਕਰਨਾ ਨਹੀਂ, ਆਪਾਂ ਬਾਹਰ ਜਾ ਕੇ ਕੰਮ ਕਰਾਂਗੇ। ਮੈਂ ਇੱਕ ਚੀਜ਼ ਦੇਖੀ ਹੈ, ਬਾਹਰ ਜਾ ਕੇ ਵੀ ਉਹ ਨੌਜਵਾਨ ਕੰਮ ਕਾਮਯਾਬ ਹੋਣੇ ਜਿਹਨਾਂ ਨੇ ਇੱਥੇ ਕੰਮ ਕੀਤਾ ਹੋਇਆ, ਜਿਹੜੇ ਇੱਥੇ ਕੰਮ ਕਰਦੇ ਰਹੇ ਨੇ ਬਾਹਰ, ਉਹ ਵੀ ਉੱਥੇ ਵੀ ਭੁੱਖੇ ਮਰੀ ਜਾਂਦੇ ਨੇ। ਉਹ ਜਿਹਨਾਂ ਨੇ ਇੱਥੇ ਕੰਮ ਨਹੀਂ ਕੀਤਾ ਉਹਨਾਂ ਤੋਂ ਬਾਹਰ ਕੰਮ ਹੀ ਨਹੀਂ ਹੋਇਆ। ਜਿਨ੍ਹਾਂ ਬੰਦਿਆਂ ਨੇ ਇੱਥੇ ਕੰਮ ਕੀਤਾ ਉਹਨਾਂ ਨੇ ਗਾਹਾਂ ਜਾ ਕੇ ਕੰਮ ਕੀਤਾ, ਜਿਨ੍ਹਾਂ ਨੇ ਛੋਟਾ ਕੰਮ ਕੀਤਾ ਉਹਨਾਂ ਨੂੰ ਵੱਡੇ ਕੰਮ ਦੇ ਵਿੱਚ ਕਾਮਯਾਬੀ ਮਿਲੀ ਹੈ। ਜਿਨ੍ਹਾਂ ਨੇ ਕੰਮ ਛੋਟਾ ਕੀਤਾ ਉਹਨਾਂ ਨੂੰ ਵੱਡੇ ਕੰਮ ਦੇ ਵਿੱਚ ਕਾਮਯਾਬੀ ਮਿਲੀ ਨੇ। ਉਹਨਾਂ ਨੇ ਜਿਹੜੇ ਨੇ ਚਾਹਿਆ ਨਾ ਵੀ ਅਸੀਂ ਐਂ ਵਗ ਜਾਂਗੇ, ਐ ਨਹੀਂ ਕਿਤੇ ਕੋਈ ਕਾਮਯਾਬ ਹੋਇਆ ਬੰਦਾ। ਪਰੇਸ਼ਾਨ ਨਹੀਂ ਹੋਣਾ, ਰੋਜ਼ ਨਿਤਨੇਮ ਦੀ ਧਾਰਨੀ ਬਣ, ਰੋਜ਼ ਪਾਠ ਕਰਿਆ ਕਰ। ਮੇਰੀ ਜ਼ਿੰਦਗੀ 'ਚ ਜਿੰਨੀਆਂ ਪਰੇਸ਼ਾਨੀਆਂ ਆਈਆਂ ਨੇ ਬਾਣੀ ਨੇ ਦੂਰ ਕਰੀਆਂ। ਹੁਣ ਆਹ ਕਹਿੰਦੇ ਮੈਂ ਅੱਠ ਗੋਲੀਆਂ ਖਾ ਕੇ ਸੌਂਦੀ ਹਾਂ। ਮੈਂ ਕਦੇ ਜ਼ਿੰਦਗੀ 'ਚ ਇੱਕ ਰੁਪਿਆ ਨਸ਼ਾ ਨਹੀਂ ਕਰਿਆ। ਜਿੰਨੇ ਮੇਰੀ ਜ਼ਿੰਦਗੀ ਦੇ ਬਾਬਾ ਬੁੱਲੇ ਨੇਰੀਆਂ ਝੱਲੀਆਂ ਨੇ, ਕਿਸੇ ਤੇ ਵੀ ਨਹੀਂ ਝੁੱਲੀਆਂ ਹੋਣੀਆਂ। ਪੁਲਿਸਾਂ ਨੇ ਮੈਨੂੰ ਕੁੱਟਿਆ, ਥਾਣਿਆਂ ਦੇ ਵਿੱਚ ਮੈਨੂੰ ਕੁੱਟਿਆ, ਪਰਚੇ ਮੇਰੇ ਤੇ ਪਾਏ। ਨੌ ਸਾਲ ਦਾ ਸੀਗਾ ਜਦੋਂ ਕਿ ਸਾਰੇ ਜਦੋਂ ਸੁਰਤ ਸੰਭਲੀ ਆਉਂਦੇ ਮੇਰੇ ਤੋਂ ਬਾਪ ਬੁੱਲੇ ਨੇਰੀਆਂ ਝੱਲਦੇ ਆਏ ਨੇ ਸ਼ੁਰੂ ਤੋਂ ਲੈ ਕੇ। ਪਰ ਇਹ ਚੀਜ਼ਾਂ ਮੈਂ ਕਿਤੇ ਇਹ ਪਰੇਸ਼ਾਨੀਆਂ ਨੇ ਨਾ ਜਿਹੜੀਆਂ, ਜਦੋਂ ਤੁਸੀਂ ਚੰਗੇ ਬਾਣੀ ਨਾਲ ਜੁੜੋਗੇ, ਗੁਰੂ ਘਰ ਨਾਲ ਜੁੜੋਗੇ, ਨਾਲ ਤਾਂ ਤੁਹਾਨੂੰ ਮਾਰਗ ਰਸਤਾ ਦਿਖਾਉਂਦਾ ਵੀ ਆਹ ਰਸਤੇ ਚਲੋ। ਤੁਹਾਨੂੰ ਪਰਮਾਤਮਾ ਰਸਤਾ ਦਿਖਾਊਗਾ ਵੀ ਆਹ ਰਸਤੇ ਤੁਰ ਕੁੜੀਏ ਤੂੰ, ਆਹ ਰਸਤਾ ਤੇਰੇ ਲਈ ਚੰਗਾ, ਠੀਕ ਹੈ। ਮੈਨੂੰ ਇਹ ਹੈ ਵੀ ਤੂੰ ਹੁਣ ਮੈਂ ਜਿਹੜੀਆਂ ਚੀਜ਼ਾਂ ਨੂੰ ਮੈਂ ਪਿੱਟ ਰਿਹਾ, ਮੈਂ ਲੋਕਾਂ ਨੂੰ ਅਵੇਅਰ ਵੀ ਕਰ ਰਿਹਾ ਇਸ। ਹੁਣ ਮੇਰੇ ਮੇਰੇ ਬੋਲਣ ਨਾਲ ਕੀ ਹੋਇਆ? ਮੇਰੇ ਬੋਲਣ ਨਾਲ ਆਹ ਜਿਹੜਾ ਮੈਂ ਇੱਥੇ ਵੀਡੀਓ ਪਾਉਣਾ, ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਇੱਕ ਸੁਨੇਹਾ ਜਾਂਦਾ। ਹੁਣ ਜਿਹੜੇ ਏਜੰਟ ਅੱਜ ਪੰਜਾਬ ਦੇ ਵਿੱਚੋਂ ਠੱਗੀਆਂ ਵੱਡੀਆਂ ਮਾਰ ਰਹੇ ਸੀ, ਉਹ ਅੱਜ ਮੈਂ ਜੇਲ੍ਹਾਂ ਦੇ ਵਿੱਚ ਪਹੁੰਚਾਤੇ। ਇੱਕ ਏਵੀਐਮ ਵਾਲਾ ਸੀਗਾ, ਉਹ ਜੇਲ੍ਹ ਦੇ ਵਿੱਚ ਧੱਕਤਾ।
ਉਹ ਮੈਨੂੰ ਬੰਦਾ ਇੱਕ ਏਜੰਟ ਸੀਗਾ ਬਾਈ ਜੀ, ਸੁਣਨ ਵਾਲੀ ਗੱਲ ਆ, ਮੈਨੂੰ ਕਹਿੰਦਾ ਕਹਿੰਦਾ ਮੇਰਾ ਵੀਹ ਦਿਨ ਕੰਮ ਚੱਲਣ ਦੇ ਦੇ, ਤੈਨੂੰ ਮੈਂ ਪੰਜਾਹ ਲੱਖ ਰੁਪਏ ਤੋਂ ਵੀ ਵੱਧ ਰੁਪਇਆ ਦੇ ਦੇਣਾ ਇੱਥੇ ਆ ਕੇ ਘਰੇ। ਕਹਿੰਦਾ ਇੱਥੇ ਬੰਦਾ ਉਹ ਆਏ, ਕਹਿੰਦਾ ਉਹ ਬੰਦਾ ਪਤਾ ਕੀ ਕਰਦਾ ਸੀ? ਉਹ ਕੈਨੇਡਾ ਦੇ ਨਾਂ ਤੇ ਚੌਵੀ ਲੱਖ ਰੁਪਇਆ, ਪੱਚੀ ਲੱਖ ਰੁਪਇਆ ਉਹਦਾ ਮੰਨ ਕੇ ਚੱਲ ਵੀਹ ਤੋਂ ਤੀਹ ਲੱਖ ਰੁਪਇਆ ਰੇਟ ਸੀ, ਜਿੰਨੇ ਫੜਾਉਂਦਾ ਸੀ ਉਨੇ ਹੀ ਲੈ ਲੈਂਦਾ ਸੀ ਉਹ। ਵੀ ਉਹ ਕੀ ਕਰਦਾ ਸੀਗਾ, ਉਹ ਕਹਿੰਦਾ ਪਾਸਪੋਰਟ ਚੱਕਦੇ, ਉਹ ਵੀਜ਼ਾ ਉਹ ਕਹਿੰਦਾ ਜਾਲੀ ਲਾ ਕੇ ਦੇ ਦਿੰਦਾ। ਉਹ ਕੀ ਕਰਦਾ, ਇੱਕ ਨੂੰ ਦਿਖਾਉਂਦਾ ਵੀ ਆਹ ਕੈਨੇਡਾ ਦਾ ਵੀਜ਼ਾ ਲੱਗ ਗਿਆ। ਉਹ ਕਹਿੰਦਾ ਤੂੰ ਖੜ ਜਾ ਹਜੇ, ਤੂੰ ਹਜੇ ਚੜ੍ਹਨਾ ਨਹੀਂਗਾ, ਵੀਹ ਪੱਚੀ ਦਿਨ ਮਹੀਨਾ। ਉਹ ਉਹਦਾ ਟਾਰਗੇਟ ਸੀਗਾ, ਵੀਜ਼ੇ ਲਾ ਲਾ ਕੇ ਉਹਨੇ ਜਾਲੀ, ਉਹਨੇ ਕੀ ਕਰਨਾ, ਉਹਨੇ ਸੌ ਪੰਜਾਹ ਜਣਾ ਹੋਰ ਮੰਨਣਾ ਸੀ, ਸੌ ਸੌ ਪੰਜਾਹ ਜਣੇ।